ਅੱਜ ਦੀ ਜੋ ਮੀਟਿੰਗ ਸੀ, ਇਹ ਕੰਪਿਊਟਰ ਅਧਿਆਪਕ ਫਰੰਟ ਇਕਾਈ ਜ਼ਿਲ੍ਹਾ ਲੁਧਿਆਣਾ ਵੱਲੋਂ ਆਯੋਜਿਤ ਕੀਤੀ ਗਈ ਸੀ। ਇਸ ਮੀਟਿੰਗ ਵਿੱਚ ਸ਼ਾਮਲ ਕੰਪਿਊਟਰ ਅਧਿਆਪਕਾਂ ਨੂੰ ਜੋ ਦਰਪੇਸ਼ ਸਮੱਸਿਆਵਾਂ ਆ ਰਹੀਆਂ ਸਨ, ਉਸ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ CSR rule ਅਤੇ ਪੇ ਕਮਿਸ਼ਨ ਅਤੇ ਵਿਭਾਗ ਵਿੱਚ ਸ਼ਿਫਟਿੰਗ ਮੁੱਖ ਮੰਗਾਂ ਸਨ। ਸਾਰੇ ਕੰਪਿਊਟਰ ਅਧਿਆਪਕਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਜਿਸ ਤਰ੍ਹਾਂ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਸਾਡੇ ਨਾਲ ਕੋਆਪਰੇਟ ਕਰ ਰਹੇ ਹਨ, ਅਸੀਂ ਉਹਨਾਂ ਨਾਲ ਅੱਗੇ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖੀਏ ਅਤੇ ਆਪਣੀਆਂ ਮੰਗਾਂ ਨੂੰ ਇੱਕ ਸੁਹਿਰਦ ਤਰੀਕੇ ਨਾਲ ਹੱਲ ਕਰਾਉਣ ਦੇ ਬਾਰੇ ਅੱਗੇ ਚੱਲੀਏ। ਮੌਜੂਦਾ ਸਰਕਾਰ ਦੇ ਸਿੱਖਿਆ ਮੰਤਰੀ ਜੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਾਡੇ ਨਾਲ ਸਕਾਰਾਤਮਕ ਰਵੱਈਆ ਅਪਣਾਇਆ ਜਾ ਰਿਹਾ ਹੈ ਔਰ ਤਕਰੀਬਨ ਹਰੇਕ ਹਫ਼ਤੇ ਬਾਅਦ ਉਹਨਾਂ ਵੱਲੋਂ ਸਾਡੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਸਾਡੀਆਂ ਜੋ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਸਨ, ਜੋ ਕਿ ਤਕਰੀਬਨ 2011 ਤੋਂ ਲੈ ਕੇ 23 ਹੋ ਚੁੱਕਿਆ ਹੈ, ਅਟਕੀਆਂ ਹੋਈਆਂ ਸਨ, ਉਸ ਨੂੰ ਹੱਲ ਕਰਵਾਉਣ ਲਈ ਉਹ ਕਾਫੀ ਯਤਨਸ਼ੀਲ ਸਨ ਅਤੇ ਇਸ ਸੰਬੰਧ ਲਈ ਅਤੇ ਇਸ ਲਈ ਜੋ ਸਾਡੀ ਜੋ ਸੰਸਥਾ ਹੈ, ਉਹ ਵੀ ਤਤਪਰ ਹੈ।
ਕੰਪਿਊਟਰ ਅਧਿਆਪਕ ਫਰੰਟ Punjab ਵੱਲੋਂ ਅੱਜ ਲੁਧਿਆਣਾ ਇਕਾਈ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕੰਪਿਊਟਰ ਅਧਿਆਪਕਾਂ ਸੰਬੰਧੀ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਸਾਰੇ ਸਾਥੀਆਂ ਦੇ ਸਨਮੁਖ ਅੱਜ ਤੱਕ ਦੀ ਪੂਰੀ ਕਾਰਵਾਈ ਰੱਖੀ ਗਈ, ਜਿਸ ਵਿੱਚ ਦੱਸਿਆ ਗਿਆ ਕਿਵੇਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab, ਆਪਣਾ ਨਿੱਜੀ ਇੰਟਰਸਟ ਲੈ ਕੇ ਸਾਡੇ ਜਿਹੜੇ ਕੰਮਾਂ ਪ੍ਰਤੀ ਯਤਨਸ਼ੀਲ ਨੇ, ਪਰ ਕੁਛ ਵਿਭਾਗੀ ਅੜਚਣਾਂ ਆ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨ ਲਈ ਕੁਛ ਸਮਾਂ ਲੱਗ ਰਿਹਾ ਹੈ। ਤਾਂ ਪਰ ਇਸ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲਗਾਤਾਰਤਾ ਦੇ ਵਿੱਚ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਰਹੀਆਂ, ਜਿਹਦੇ ਤੇ ਜਥੇਬੰਦੀ ਵੱਲੋਂ ਵੀ ਤਸੱਲੀ ਪ੍ਰਗਟ ਕੀਤੀ ਗਈ ਤੇ ਅਸੀਂ ਆਸ ਰੱਖਦੇ ਹਾਂ, ਹਰਜੋਤ ਸਿੰਘ ਬੈਂਸ ਜੀ ਤੋਂ ਮੰਗ ਵੀ ਕਰਦੇ ਹਾਂ ਵੀ ਸਾਡਾ ਜਿਹੜਾ ਮਸਲਾ ਹੈ ਬਹੁਤ ਜਲਦੀ ਹੱਲ ਕਰਵਾ ਕੇ ਦੇਣਗੇ ਜੀ। ਧੰਨਵਾਦ।
SMZ news ਦੇ ਲਈ ਲੁਧਿਆਣਾ ਤੋਂ ਅਮਨ ਰੀਹਲ ਅਤੇ ਵਿਕਾਸ ਮਠਾੜੂ ਦੀ ਰਿਪੋਰਟ।
ਅੱਜ ਦੀ ਜੋ ਮੀਟਿੰਗ ਸੀ, ਇਹ ਕੰਪਿਊਟਰ ਅਧਿਆਪਕ ਫਰੰਟ ਇਕਾਈ ਜ਼ਿਲ੍ਹਾ ਲੁਧਿਆਣਾ ਵੱਲੋਂ ਆਯੋਜਿਤ ਕੀਤੀ ਗਈ ਸੀ। ਇਸ ਮੀਟਿੰਗ ਵਿੱਚ ਸ਼ਾਮਲ ਕੰਪਿਊਟਰ ਅਧਿਆਪਕਾਂ ਨੂੰ ਜੋ ਦਰਪੇਸ਼ ਸਮੱਸਿਆਵਾਂ ਆ ਰਹੀਆਂ ਸਨ, ਉਸ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ CSR rule ਅਤੇ ਪੇ ਕਮਿਸ਼ਨ ਅਤੇ ਵਿਭਾਗ ਵਿੱਚ ਸ਼ਿਫਟਿੰਗ ਮੁੱਖ ਮੰਗਾਂ ਸਨ। ਸਾਰੇ ਕੰਪਿਊਟਰ ਅਧਿਆਪਕਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਜਿਸ ਤਰ੍ਹਾਂ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਸਾਡੇ ਨਾਲ ਕੋਆਪਰੇਟ ਕਰ ਰਹੇ ਹਨ, ਅਸੀਂ ਉਹਨਾਂ ਨਾਲ ਅੱਗੇ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖੀਏ ਅਤੇ ਆਪਣੀਆਂ ਮੰਗਾਂ ਨੂੰ ਇੱਕ ਸੁਹਿਰਦ ਤਰੀਕੇ ਨਾਲ ਹੱਲ ਕਰਾਉਣ ਦੇ ਬਾਰੇ ਅੱਗੇ ਚੱਲੀਏ। ਮੌਜੂਦਾ ਸਰਕਾਰ ਦੇ ਸਿੱਖਿਆ ਮੰਤਰੀ ਜੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਾਡੇ ਨਾਲ ਸਕਾਰਾਤਮਕ ਰਵੱਈਆ ਅਪਣਾਇਆ ਜਾ ਰਿਹਾ ਹੈ ਔਰ ਤਕਰੀਬਨ ਹਰੇਕ ਹਫ਼ਤੇ ਬਾਅਦ ਉਹਨਾਂ ਵੱਲੋਂ ਸਾਡੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਸਾਡੀਆਂ ਜੋ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਸਨ, ਜੋ ਕਿ ਤਕਰੀਬਨ 2011 ਤੋਂ ਲੈ ਕੇ 23 ਹੋ ਚੁੱਕਿਆ ਹੈ, ਅਟਕੀਆਂ ਹੋਈਆਂ ਸਨ, ਉਸ ਨੂੰ ਹੱਲ ਕਰਵਾਉਣ ਲਈ ਉਹ ਕਾਫੀ ਯਤਨਸ਼ੀਲ ਸਨ ਅਤੇ ਇਸ ਸੰਬੰਧ ਲਈ ਅਤੇ ਇਸ ਲਈ ਜੋ ਸਾਡੀ ਜੋ ਸੰਸਥਾ ਹੈ, ਉਹ ਵੀ ਤਤਪਰ ਹੈ।
ਕੰਪਿਊਟਰ ਅਧਿਆਪਕ ਫਰੰਟ Punjab ਵੱਲੋਂ ਅੱਜ ਲੁਧਿਆਣਾ ਇਕਾਈ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕੰਪਿਊਟਰ ਅਧਿਆਪਕਾਂ ਸੰਬੰਧੀ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਸਾਰੇ ਸਾਥੀਆਂ ਦੇ ਸਨਮੁਖ ਅੱਜ ਤੱਕ ਦੀ ਪੂਰੀ ਕਾਰਵਾਈ ਰੱਖੀ ਗਈ, ਜਿਸ ਵਿੱਚ ਦੱਸਿਆ ਗਿਆ ਕਿਵੇਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab, ਆਪਣਾ ਨਿੱਜੀ ਇੰਟਰਸਟ ਲੈ ਕੇ ਸਾਡੇ ਜਿਹੜੇ ਕੰਮਾਂ ਪ੍ਰਤੀ ਯਤਨਸ਼ੀਲ ਨੇ, ਪਰ ਕੁਝ ਵਿਭਾਗੀ ਅੜਚਣਾਂ ਆ ਰਹੀਆਂ ਨੇ, ਉਹਨਾਂ ਨੂੰ ਦੂਰ ਕਰਨ ਲਈ ਕੁਝ ਸਮਾਂ ਲੱਗ ਰਿਹਾ ਹੈ। ਤਾਂ ਪਰ ਇਸ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲਗਾਤਾਰਤਾ ਦੇ ਵਿੱਚ ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਰਹੀਆਂ, ਜਿਹਦੇ ਤੇ ਜਥੇਬੰਦੀ ਵੱਲੋਂ ਵੀ ਤਸੱਲੀ ਪ੍ਰਗਟ ਕੀਤੀ ਗਈ। ਤੇ ਅਸੀਂ ਆਸ ਰੱਖਦੇ ਹਾਂ, ਹਰਜੋਤ ਸਿੰਘ ਬੈਂਸ ਜੀ ਤੋਂ ਮੰਗ ਵੀ ਕਰਦੇ ਹਾਂ ਵੀ ਸਾਡਾ ਜਿਹੜਾ ਮਸਲਾ ਹੈ ਬਹੁਤ ਜਲਦੀ ਹੱਲ ਕਰਵਾ ਕੇ ਦੇਣਗੇ ਜੀ। ਧੰਨਵਾਦ।
SMZ news ਦੇ ਲਈ ਲੁਧਿਆਣਾ ਤੋਂ ਅਮਨ ਰੀਹਲ ਅਤੇ ਵਿਕਾਸ ਮਠਾੜੂ ਦੀ ਰਿਪੋਰਟ।